ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Tak. ਦਿੱਲੀ ਦੇ ਵਿੱਚ ਹੋ ਰਹੀਆਂ ਵਿਧਾਨ ਸਭਾ ਚੋਣਾਂ ਅਤੇ ਪੰਜਾਬ ਦੇ ਵੱਖ-ਵੱਖ ਮੁੱਦਿਆਂ ਨਾਲ ਗੱਲਬਾਤ ਕਰਨ ਨੂੰ ਇਸ ਸਮੇਂ ਸਾਡੇ ਨਾਲ ਮੌਜੂਦ ਨੇ ਜਲੰਧਰ ਕੈਂਟ ਤੋਂ ਵਿਧਾਇਕ Pargat Singh. ਸਰ, ਪਹਿਲਾਂ ਤਾਂ ਦਿੱਲੀ ਚੋਣਾਂ ਦੀ ਆਪਾਂ ਗੱਲ ਕਰਾਂਗੇ ਕਿ ਦਿੱਲੀ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਅਲੱਗ ਚੋਣਾਂ ਲੜ ਰਹੀ, congress ਅਲੱਗ ਤੇ ਬੀਜੇਪੀ ਅਲੱਗ, ਫਾਈਟ ਕਿਹਦੇ ਵਿੱਚ ਦੇਖਦੇ ਹੋ?
ਨਹੀਂ ਦੇਖੋ, ਟ੍ਰਾਇੰਗੂਲਰ ਫਾਈਟ ਹੈ ਔਰ ਮੇਰਾ ਖਿਆਲ ਹੈ ਕਿ ਜਿਹੜੇ ਸਮੀਕਰਨ ਹੈਗੇ ਆ, ਜਿੰਨੀ ਕੁ ਗੱਲ ਸਮਝ ਆ ਰਹੀ ਹੈ ਦਿੱਲੀ ਦੀ, ਉਹਦੇ ਵਿੱਚ congress ਜਿਹੜਾ ਆ ਉਹ ਬਿਹਤਰ ਪ੍ਰਦਰਸ਼ਨ ਜਿਹੜਾ ਉਹ ਕਰੂਗੀ ਇਸ ਵਾਰ।
ਲੇਕਿਨ ਜਦੋਂ ਐਮਪੀ ਇਲੈਕਸ਼ਨ ਹੋਏ ਸੀ ਉਦੋਂ ਇੰਡੀਆ ਗਠਬੰਧਨ ਬਣਿਆ ਸੀਗਾ, ਉਸ ਦੇ ਬਾਅਦ ਜਿਹੜਾ ਚਾਹੇ ਹੁਣ ਪੰਜਾਬ ਹੈ ਚਾਹੇ ਦਿੱਲੀ ਹੈ, ਲੇਕਿਨ ਵੱਖ-ਵੱਖ ਚੋਣਾਂ ਆਮ ਆਦਮੀ ਪਾਰਟੀ ਤੇ congress ਵੱਲੋਂ ਲੜੀ ਜਾਂਦੀਆਂ ਤੇ ਬੀਜੇਪੀ ਕਿਤੇ ਨਾ ਕਿਤੇ ਇਸ ਨੂੰ ਲੈ ਕੇ ਨਿਸ਼ਾਨਾ ਵੀ ਸਾਧਦੀ ਹੈ।
ਇਹ ਠੀਕ ਹੈ ਕਿ ਉਦੋਂ ਗਠਬੰਧਨ ਬਣਿਆ ਸੀ, ਇੰਡੀਆ ਗਠਬੰਧਨ, ਔਰ ਉਹ ਜਿਹੜਾ ਬੇਸਿਕਲੀ ਐਮਪੀਜ਼ ਲਈ ਬਣਿਆ ਸੀ ਸੋ that ਕਿ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਜਿਹੜਾ ਆ ਇੱਕ ਧਿਰ ਬਣਾ ਕੇ ਲੜਿਆ ਜਾਵੇ, ਤਾਂ ਕਿ ਦੇਸ਼ ਦੇ ਆਪਣੇ ਅਲੱਗ-ਅਲੱਗ ਇਸ਼ੂਜ਼ ਹੈਗੇ ਆ। ਲੇਕਿਨ ਜਦੋਂ ਸਟੇਟਸ ਦੀ ਗੱਲ ਆਉਂਦੀ ਆ ਉਦੋਂ ਪੋਲੀਟੀਕਲ ਪਾਰਟੀਆਂ ਜਿਹੜੀਆਂ ਉਹ ਆਪਣੀ ਆਪਣੀ ਪਾਰਟੀ ਵੱਲੋਂ ਜਿਹੜਾ ਕੈਂਡੀਡੇਟਸ ਖੜੇ ਕਰਦੀਆਂ, ਸੋ that ਕਿ ਪੋਲੀਟੀਕਲ ਪਾਰਟੀਆਂ ਦੀ ਰੈਲੀਵੈਂਸੀ ਵੀ ਰਵੇ ਔਰ ਜਿਹੜੇ ਲੋਕਲ ਇਸ਼ੂਜ਼ ਹੈ ਉਹਨੂੰ ਵੀ ਜਿਹੜਾ ਉਭਾਰਿਆ ਜਾ ਸਕੇ।
ਲੇਕਿਨ ਬੀਜੇਪੀ ਨੂੰ ਲੈ ਕੇ ਕਿਉਂਕਿ ਉਸ ਸਮੇਂ congress ਤੇ aap ਇਕੱਠੀ ਨਜ਼ਰ ਆਈ ਔਰ ਕਿਹਾ ਕਿ ਜਿਹੜਾ ਬੀਜੇਪੀ ਹੈਗੀ ਹੈ ਉਹ ਦੇਸ਼ ਦੇ ਪ੍ਰਤੀ ਜਾਂ ਲੋਕਾਂ ਦੇ ਪ੍ਰਤੀ ਉਹ ਪਾਰਟੀ ਹੈ ਜਿਹੜਾ ਨੁਕਸਾਨ ਦੇ ਰਹੀ ਹੈ, ਲੇਕਿਨ ਹੁਣ ਕੀ ਗੱਲ ਉਹ ਪਾਰਟੀ ਨੁਕਸਾਨ ਨਹੀਂ ਦੇ ਰਹੀ? ਹੁਣ ਅਲੱਗ-ਅਲੱਗ ਚੋਣਾਂ ਕਿਉਂ? ਮਤਲਬ ਕਿਤੇ ਨਾ ਕਿਤੇ ਜਿਹੜੇ ਲੋਕ ਨੇ ਕਨਫਿਊਜ਼ ਨਹੀਂ ਹੁੰਦੇ?
ਨਹੀਂ, ਇਹੋ ਜਿਹੀ ਗੱਲ ਨਹੀਂ ਹੈ। ਲੋਕੀ ਦੇਖੋ, ਹਰ ਇਲੈਕਸ਼ਨਸ ਦਾ ਜਿਹੜਾ VOTING pattern ਹੈ ਉਹ ਡਿਫਰੈਂਟ ਹੁੰਦਾ ਹੈਗਾ, ਉਹਦੇ ਇਸ਼ੂਜ਼ ਵੀ, ਕਿਉਂਕਿ ਜਦੋਂ ਦੇਸ਼ ਦੀ ਗੱਲ ਆਉਂਦੀ ਆ ਉਦੋਂ ਇਸ਼ੂਜ਼ ਅਲੱਗ ਹੁੰਦੇ ਆ, ਜਦੋਂ ਸਟੇਟਸ ਦੀ ਗੱਲ ਆਉਂਦੀ ਆ ਹਰ ਸਟੇਟ ਦੇ ਆਪਣੇ ਆਪਣੇ ਇਸ਼ੂਜ਼ ਹੈਗੇ ਆ। ਸੋ ਮੈਨੂੰ ਲੱਗਦਾ ਕਿ ਇਹੋ ਜਿਹੀ ਕੋਈ ਗੱਲ ਨਹੀਂ ਹੈ।
ਫਾਰਮਰ ਮਿਨਿਸਟਰ ਦਿੱਲੀ ਦੇ ਜਿਹੜੇ ਸੀਐਮ ਨੇ, ਫਾਰਮਰ ਸੀਐਮ ਜਿਹੜੇ ਅਰਵਿੰਦ ਕੇਜਰੀਵਾਲ, ਉਹਨਾਂ ਦੀ ਗੱਡੀ ਤੇ ਅੱਜ ਹਮਲਾ ਹੁੰਦਾ ਹੈ, ਵੀਡੀਓ ਵੀ ਸਾਹਮਣੇ ਆਉਂਦੀ ਹੈ, ਸਿਕਿਉਰਿਟੀ ਜਿਹੜੇ ਉਸ ਪ੍ਰਦਰਸ਼ਨਕਾਰੀਆਂ ਨੂੰ ਪਿੱਛੇ ਕਰਦੀ ਹੈਗੀ ਹੈ, ਲੇਕਿਨ ਜਿਹੜਾ ਆਰੋਪ ਹੈਗਾ ਆ ਉਹ ਜਿਹੜੇ ਬੀਜੇਪੀ ਦੇ ਉਮੀਦਵਾਰ ਨੇ ਪ੍ਰਵੇਸ਼ ਵਰਮਾ, ਉਹਨਾਂ ਤੇ ਲਗਾਇਆ ਜਾ ਰਿਹਾ ਕਿ ਉਹਨਾਂ ਦੇ ਸਮਰਥਕਾਂ ਵੱਲੋਂ ਜਿਹੜਾ ਹਮਲਾ ਕੀਤਾ ਗਿਆ। ਇਹਨੂੰ ਕਿਵੇਂ ਦੇਖਦੇ?
ਦੇਖੋ, ਮੈਂ ਇਹਦੇ ਤੇ ਬਹੁਤਾ ਕਮੈਂਟ ਤਾਂ ਨਹੀਂ ਕਰਨਾ ਚਾਹੁੰਦਾ, ਪਰ ਕੇਜਰੀਵਾਲ ਹੀ ਇੱਕ ਇਹੋ ਜਿਹੇ ਲੀਡਰ ਹੈ ਜਿਨ੍ਹਾਂ ਦੇ ਉੱਤੇ ਇਲੈਕਸ਼ਨ ਦੇ ਵਿੱਚ ਪਬਲਿਸਿਟੀ ਲਈ ਹਮਲਾ ਜ਼ਰੂਰ ਹੁੰਦਾ ਹੈਗਾ। ਸੋ ਕਿਉਂਕਿ ਉਹਦੇ ਤੋਂ ਬਾਅਦ ਉਹ ਕਿਤੇ ਬੰਦੇ ਵੀ ਨਹੀਂ ਲੱਭਦੇ, ਕਿਉਂਕਿ ਦੇਖੋ ਇਹਨਾਂ ਦਾ ਜਿਹੜਾ ਪੈਟਰਨ ਹੈ ਪੰਜਾਬ ਦੇ ਵਿੱਚ, ਇਹਨਾਂ ਦੇ ਕਿੰਨੇ ਮਿਨਿਸਟਰਸ ਹੈ ਕਿ ਜਿਨ੍ਹਾਂ ਦੇ ਉੱਤੇ ਕਰਪਸ਼ਨ ਦੇ ਜਾਂ ਅਦਰਵਾਈਜ਼ ਕਿਤੇ ਸੀਐਮ ਸਾਹਿਬ ਨੇ ਖੁਦ ਵੀ ਕਿਹਾ ਸੀ ਕਿ ਹਾਂ ਵੀ ਸਾਡਾ ਆਹ ਜਿਹੜਾ ਮੰਤਰੀ ਹੈਗਾ ਇਹ ਰਿਸ਼ਵਤ ਮੰਗਦਾ ਔਰ ਮੇਰੇ ਕੋਲ ਪ੍ਰੂਫ ਵੀ ਹੈਗੇ ਆ। ਪਰ ਮੈਨੂੰ ਲੱਗਦਾ ਉਹਦੇ ਤੋਂ ਬਾਅਦ, ਖਬਰਾਂ ਤੋਂ ਬਾਅਦ, ਮਹੀਨਾ 2 ਮਹੀਨੇ ਤੋਂ ਬਾਅਦ ਮੈਨੂੰ ਨਹੀਂ ਲੱਗਦਾ ਕੋਈ ਇਹੋ ਜਿਹਾ ਐਕਟ ਹੋਇਆ ਹੋਵੇ ਜਿਹਦੇ ਤੇ ਆਪਾਂ ਇਹਨਾਂ ਤੇ ਯਕੀਨ ਕਰ ਸਕੀਏ, ਕਿਉਂਕਿ ਇਹਨਾਂ ਤੇ ਯਕੀਨ ਕੋਈ ਨਹੀਂ ਹੈ।
ਤੇ ਜੇ ਗੱਲ ਕੀਤੀ ਜਾਵੇ ਪੰਜਾਬ ਦੇ ਵਿੱਚ ਇਸ ਸਮੇਂ ਜਿਹੜਾ ਕਿਸਾਨਾਂ ਦਾ ਪ੍ਰੋਟੈਸਟ ਚੱਲ ਰਿਹਾ ਹੈਗਾ ਹੈ, ਕਿਉਂਕਿ ਕਿਸਾਨ ਨੇਤਾ ਜਗਜੀਤ ਸਿੰਘ ਡੱਲੇਵਾਲ 53 ਦਿਨਾਂ ਤੋਂ ਜਿਹੜੇ ਪਏ ਹੋਏ ਨੇ ਬਿਸਤਰੇ ਤੇ ਔਰ ਉਹਨਾਂ ਦਾ ਜਿਹੜਾ ਇਸ ਸਮੇਂ ਹਾਲਾਤ ਬਹੁਤ ਖਰਾਬ ਨੇ, ਉਲਟੀਆਂ ਵੀ ਨਜ਼ਰ ਆਈਆਂ। ਹੁਣ ਉਹਨਾਂ ਦਾ ਹੀ ਸਮਰਥਨ ਕਰਨ ਨੂੰ ਕੁਝ ਹੋਰ ਕਿਸਾਨ ਜਿਹੜੇ ਹਰਿਆਣਾ ਦੇ ਉਹ ਵੀ ਅਨਸ਼ਨ ਤੇ ਆ ਕੇ ਬੈਠ ਗਏ ਨੇ, ਉਹ ਵੀ ਭੁੱਖ ਹੜਤਾਲ ਤੇ ਬੈਠ ਗਏ।
ਦੇਖੋ, ਜਿਹੜੀ ਪਿਛਲੀ ਵੀ ਮੂਵਮੈਂਟ ਸੀਗੀ ਉਹਦੇ ਵਿੱਚ ਵੀ ਹਰਿਆਣਾ, ਰਾਜਸਥਾਨ, ਯੂਪੀ, ਈਵਨ ਮਹਾਰਾਸ਼ਟਰਾ, ਮੱਧ ਪ੍ਰਦੇਸ਼, ਉਹਨਾਂ ਦੇ ਕਿਸਾਨਾਂ ਨੇ ਸਪੋਰਟ ਕੀਤੀ ਸੀ। ਇਹ ਠੀਕ ਹੈ ਕਿ ਜਿਹੜਾ ਪੰਜਾਬ ਦਾ ਕਿਸਾਨ ਹੈ ਉਹ ਐਗਰੈਸਿਵ ਹੈ, ਬਾਕੀ ਸ਼ਾਇਦ ਕਿਸਾਨ ਉਨੇ ਐਗਰੈਸਿਵ ਨਹੀਂ ਹੈ, ਲੇਕਿਨ ਮੈਨੂੰ ਲੱਗਦਾ ਇਹ ਕਿਸਾਨੀ ਦਾ ਇਸ਼ੂ ਜਿਹੜਾ ਉਹ ਸਾਡੇ ਦੇਸ਼ ਦਾ ਇਸ਼ੂ ਆ ਔਰ ਉਹਦੇ ਤੇ ਇਹ ਠੀਕ ਹੈ ਵੀ ਕਈ ਵਾਰ ਕਈ ਲੋਕ ਇਹ ਵੀ ਕਹਿੰਦੇ ਆ ਕਿ ਦੇਖੋ ਜੀ ਇਹਨਾਂ ਨੇ ਰਸਤੇ ਬੰਦ ਕੀਤੇ ਆ। ਮੈਨੂੰ ਲੱਗਦਾ ਉਹਨੂੰ ਅਵੋਇਡ ਕਰਦੇ ਹੋਏ ਜਿਹੜਾ ਪ੍ਰੋਟੈਸਟ ਆ ਉਹ ਕਰਨਾ ਚਾਹੀਦਾ, ਕਿਉਂਕਿ ਅਲਟੀਮੇਟਲੀ ਜੇ ਅੱਧੀ ਆਬਾਦੀ ਜਿਹੜੀ ਇਸ ਦੇਸ਼ ਦੀ 50%
ਪਰ ਐਸੀ ਤਾਂ ਸਖਤ ਇੱਥੇ ਨਜ਼ਰ ਆਇਆ, ਪੰਜਾਬ ਸਰਕਾਰ ਨੂੰ ਫਟਕਾਰ ਵੀ ਲਾ ਚੁੱਕੀ।
ਨਹੀਂ, ਡੈਫੀਨੇਟਲੀ, ਪਰ ਜਿਹੜਾ ਪ੍ਰੋਟੈਸਟ ਕਰਨਾ ਉਹ ਉਹਦਾ ਅਧਿਕਾਰ ਹੈਗਾ, ਲੇਕਿਨ ਐਟ the same time ਮੈਨੂੰ ਲੱਗਦਾ ਕਿ ਦੇਸ਼ ਦੀ ਕਿਸਾਨੀ ਨੂੰ ਬਚਾਉਣ ਲਈ ਜਿੱਥੇ ਸਰਕਾਰਾਂ ਕਾਰਪੋਰੇਟਸ ਨੂੰ ਬਹੁਤ ਵੱਡੇ ਜਿਹੜੇ ਆ ਰਿਲੀਫ ਦਿੰਦੀਆਂ ਹੈਗੀਆਂ, ਮੈਨੂੰ ਲੱਗਦਾ ਕਿਸਾਨੀ ਨੂੰ ਵੀ ਰਿਲੀਫ ਦੇਣਾ ਚਾਹੀਦਾ ਤਾਂ ਕਿ ਇਹ ਕਮ ਸੇ ਕਮ ਉਹਨਾਂ ਕਿਸਾਨਾਂ ਦੀ ਜਿਹੜੀ ਫੈਮਲੀਜ਼ ਆ ਉਹਦੀ ਸਸਟੇਨੇਬਿਲਟੀ ਬਣ ਸਕੇ ਔਰ ਦੇਸ਼ ਦਾ ਜਿਹੜਾ ਅੰਨ ਭੰਡਾਰ ਆ ਉਹਨੂੰ ਬੈਲੈਂਸ ਕੀਤਾ ਜਾ ਸਕੇ ਔਰ ਦੇਸ਼ ਦੇ ਲੋਕ ਜਿਹੜਾ ਉਹ ਚੰਗਾ ਫੂਡ ਜਿਹੜਾ ਉਹ ਲੈ ਸਕਣ, ਕਿਉਂਕਿ ਅਲਟੀਮੇਟਲੀ ਫੂਡ ਤੋਂ ਬਿਨਾਂ ਸ਼ਾਇਦ ਕਈ ਵਾਰੀ ਲੋਕਾਂ ਨੂੰ ਵੀ ਇਹ ਭੁਲੇਖਾ ਪੈ ਜਾਂਦਾ ਵੀ ਸ਼ਾਇਦ ਇਹ ਫੂਡ ਪਤਾ ਨਹੀਂ ਕਿੱਥੋਂ ਆ ਜਾਣਾ, ਲੇਕਿਨ ਫੂਡ ਤਾਂ ਹਮੇਸ਼ਾ ਉਗਾਇਆ ਹੀ ਜਾਂਦਾ ਔਰ ਉਹ ਕਿਸਾਨਾਂ ਦੁਆਰਾ ਹੀ ਉਗਾਇਆ ਜਾਂਦਾ।
ਪਰ 2022 ਦੇ ਵਿੱਚ ਜਿਹੜੀ congress ਦੀ ਸਰਕਾਰ ਸੀ ਤੇ ਅੱਜ ਜਿਹੜੇ ਪ੍ਰਦਰਸ਼ਨਕਾਰੀ ਜਿਹੜੇ ਕਿਸਾਨ ਸੀਗੇ ਉਹਨਾਂ ਤੇ ਮਾਮਲਾ ਦਰਜ ਕਰ ਦਿੱਤਾ ਜਾਂਦਾ ਹੈ, ਉਹ ਵੀ ਪ੍ਰਧਾਨ ਮੰਤਰੀ ਸੁਰੱਖਿਆ ਨੂੰ ਲੈ ਕੇ, ਤੇ ਕਿਉਂਕਿ ਕਈ ਧਾਰਾਂ ਵੀ ਲਵਾਈਆਂ ਜਾ ਰਹੀਆਂ ਨੇ ਉਹਨਾਂ ਤੇ, ਕਈ ਐਕਟ ਵੀ ਲਾ ਦਿੱਤੇ 307, 353 ਜਾਂ 341, 186, 149 ਅਤੇ 8B national highway act ਵੀ ਸ਼ਾਮਿਲ ਕੀਤਾ ਗਿਆ। ਇਹਨੂੰ ਕਿਵੇਂ ਦੇਖਦੇ ਹੋ? ਕਿਉਂਕਿ ਸਰਕਾਰ congress ਦੀ ਸੀਗੀ, ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਸੀ, ਫਿਰ ਕਿਵੇਂ ਸੁਰੱਖਿਆ ਚੂਕ ਕਿਵੇਂ ਹੋਈ?
ਨਹੀਂ, ਉਸ ਟਾਈਮ ਇਹ ਜਿਹੜਾ ਆ ਪਰਚਾ ਨਹੀਂ ਦਰਜ ਹੋਇਆ, ਰਾਦਰ ਕਿ ਉਦੋਂ ਸਾਡੀ ਸਰਕਾਰ ਤਾਂ ਜਿਹੜੀ ਕਿਸਾਨਾਂ ਨੂੰ ਡਿਫੈਂਡ ਕਰਦੀ ਸੀ, ਲੇਕਿਨ ਪ੍ਰਧਾਨ ਮੰਤਰੀ ਦੀ ਜਿਹੜੀ ਸੁਰੱਖਿਆ ਹੈਗਾ ਉਹਨੂੰ ਠੀਕ ਹੈ ਸਿਕਿਉਰ ਕਰਨਾ ਚਾਹੀਦਾ, ਬਟ ਉਹਦੇ ਤੇ ਇੰਨੇ ਹਾਰਸ਼ ਜਿਹੜੇ ਆ ਉਹ, ਕਿਉਂਕਿ ਇਹੋ ਜਿਹਾ ਕੋਈ ਸਿਚੁਏਸ਼ਨ ਨਹੀਂ ਸੀ ਇਮਰਜ ਹੋਈ ਜਿੱਥੇ ਜਿਹੜਾ ਪ੍ਰਧਾਨ ਮੰਤਰੀ ਦੀ ਜਾਨ ਮਾਲ ਨੂੰ ਕਿਤੇ ਕੋਈ ਨੁਕਸਾਨ ਹੋਣ ਦੀ ਗੱਲ ਸੀ, ਜਾਂ ਮੇਰਾ ਖਿਆਲ ਹੈ ਦੂਰ ਦੂਰ ਤੱਕ ਵੀ ਇਹੋ ਜਿਹੀ ਕੋਈ ਗੱਲ ਨਹੀਂ ਸੀ। ਸੋ ਮੈਨੂੰ ਲੱਗਦਾ ਕਿ ਭਗਵੰਤ ਮਾਨ ਸਰਕਾਰ, ਸੱਚੀ ਗੱਲ ਹੈ, ਆਮ ਆਦਮੀ ਪਾਰਟੀ ਜਿਹੜੀ ਆ ਉਹ ਬੀਜੇਪੀ ਦੀ ਬੀ ਟੀਮ ਹੈਗੀ ਆ ਔਰ ਜੋ ਜੋ ਵੀ ਬੀਜੇਪੀ ਚਾਹੁੰਦੀ ਆ, ਜੋ ਜੋ ਵੀ ਬੀਜੇਪੀ ਕਰਦੀ ਆ, ਇਹ ਹਮੇਸ਼ਾ ਉਹਨੂੰ ਸਪੋਰਟ ਕਰਦੀ ਆ।
ਲੇਕਿਨ ਕਿਉਂਕਿ ਪ੍ਰਧਾਨ ਮੰਤਰੀ ਦੀ ਉੱਥੇ ਰੈਲੀ ਸੀ ਫਿਰੋਜ਼ਪੁਰ ਦੇ ਵਿੱਚ ਤੇ ਉਹਨਾਂ ਦੀ ਇੱਕ ਤਾਂ ਰੈਲੀ ਜਿਹੜੀ ਹੈਗੀ ਆ ਉਹ ਖਰਾਬ ਕੀਤੀ ਗਈ, ਨਹੀਂ ਉਹ ਖਰਾਬ ਕੀਤੀ ਗਈ ਹੈ, ਤੇ ਫਿਰ ਮਾਮਲਾ ਕਿਵੇਂ ਦਰਜ ਹੋ ਗਿਆ ਸਰ?
ਉਹ ਫਲਾਪ ਉਹ ਫਲਾਪ ਉਹ ਫਲਾਪ ਖਰਾਬ ਨਹੀਂ, ਖਰਾਬ ਨਹੀਂ ਕੀਤੀ ਗਈ, ਉਹ ਫਲਾਪ ਕੀਤੀ ਗਈ ਹੁਣ ਕਿਉਂਕਿ ਭਗਵੰਤ ਮਾਨ ਉਹਨਾਂ ਦੀ ਹੀ ਟੀਮ ਦਾ, ਬੀ ਟੀਮ ਦਾ ਹਿੱਸੇਦਾਰ ਹੈ ਕਿਉਂਕਿ ਤੁਹਾਨੂੰ ਇੱਕ ਹੋਰ ਵੀ ਜਾਣਕਾਰੀ ਲਈ ਦੱਸ ਦਵਾਂ ਕਿ ਜਿਹੜਾ ਐਜੂਕੇਸ਼ਨ ਦਾ ਸਿਸਟਮ ਹੈ, ਜਿਹੜੇ vice chancellor Government of India ਸਿੱਧੇ ਲਾਉਣਾ ਚਾਹੁੰਦੀ ਆ ਔਰ ਉਹ ਬਿਲਕੁਲ ਹੀ ਭਗਵੰਤ ਮਾਨ ਉਹਨੂੰ ਸਪੋਰਟ ਕਰ ਰਹੇ ਹੈਗੇ ਆ, ਜਦ ਕਿ ਸਾਨੂੰ ਬਿਲਕੁਲ ਡਟ ਕੇ ਵਿਰੋਧ ਕਰਨਾ ਚਾਹੀਦਾ, ਤਾਂ ਕਿ ਮੰਨ ਲਓ ਜਿਹੜੀਆਂ ਯੂਨੀਵਰਸਿਟੀਜ਼ ਹੈਗੀਆਂ, ਯੂਨੀਵਰਸਿਟੀਜ਼ ਦੇ ਵਿੱਚ ਜਿਹੜਾ ਇਹ ਸਰਕਾਰ ਦਾ ਪ੍ਰੈਰੋਗੇਟਿਵ ਹੋਣਾ ਚਾਹੀਦਾ, ਨਾ ਕਿ ਗਵਰਨਮੈਂਟ ਆਫ ਇੰਡੀਆ the prerogative ਹੋਣਾ ਚਾਹੀਦਾ।
ਤੇ ਹੁਣ ਕਿਉਂ ਮਾਮਲੇ ਦਰਜ ਹੋਏ? ਲੋਕ ਤਾਂ ਹੀ ਤਾਂ ਕਨਫਿਊਜ਼ ਹੈ। ਇੱਕ ਪਾਸੇ ਕਹਿ ਰਹੇ ਹੋ ਕਿ ਤੁਸੀਂ ਜਿਹੜਾ ਭਗਵੰਤ ਮਾਨ ਸਰਕਾਰ, ਆਮ ਆਦਮੀ ਪਾਰਟੀ ਸਰਕਾਰ ਦਾ ਵਿਰੋਧ ਕਰੋ, ਦੂਜੇ ਪਾਸੇ ਬੀਜੇਪੀ ਨੂੰ ਜਦੋਂ ਵਿਰੋਧ ਕਰਨਾ ਤੇ ਉਦੋਂ ਆਮ ਆਦਮੀ ਪਾਰਟੀ ਸਰਕਾਰ ਹੋਣੀ ਚਾਹੀਦੀ ਹੈ।
ਵਿਰੋਧ ਦੀ ਗੱਲ ਨਹੀਂ ਹੈ, ਮੈਂ ਤਾਂ ਇੰਸਟੀਟਿਊਸ਼ਨਸ ਦੀ ਗੱਲ ਕਰਦਾ, ਸਰਕਾਰ ਕੋਈ ਵੀ ਹੋਵੇ, ਕਿਉਂਕਿ ਇੰਸਟੀਟਿਊਸ਼ਨਸ ਵੱਡੀਆਂ ਹੁੰਦੀਆਂ, ਕੋਈ ਜਿਹੜੀਆਂ ਪਾਰਟੀਆਂ ਵੱਡੀਆਂ ਨਹੀਂ ਹੁੰਦੀਆਂ, ਕਿਉਂਕਿ ਪਾਰਟੀ ਕੋਈ ਵੀ ਸਰਕਾਰ ਬਣਾ ਸਕਦੀ ਆ, ਲੇਕਿਨ ਜਿਹੜੀ ਉਹ ਗਰੀਮਾ ਹੈਗੀ ਆ, ਜਿਹੜੀ ਉਹ ਇੰਸਟੀਟਿਊਸ਼ਨਸ ਹੈਗੀ ਆ, ਉਹਦੀ ਜਿਹੜੀ ਸਾਰੀਆਂ ਚੀਜ਼ਾਂ ਨੂੰ ਮੇਨਟੇਨ ਕਰਨ ਦੀ ਜ਼ਰੂਰਤ ਹੈ।
ਪਰ ਹੁਣ ਜਿਨ੍ਹਾਂ ਤੇ ਮਾਮਲੇ ਦਰਜ ਹੋਏ, ਜਿਹੜੇ ਪ੍ਰਦਰਸ਼ਨਕਾਰੀ ਸੀਗੇ, ਕਿਸਾਨ ਸੀਗੇ, ਤੇ ਉਹਨਾਂ ਲਈ ਹੁਣ congress ਕੀ ਡਿਫੈਂਡ ਕਰੇਗੀ? congress ਕੀ ਕੋਈ ਲੜਾਈ ਲੜੇਗੀ?
ਨਹੀਂ, congress ਉਹਨਾਂ ਨੂੰ ਡੈਫੀਨੇਟਲੀ ਸਪੋਰਟ ਕਰੂਗੀ ਔਰ ਮੈਨੂੰ ਲੱਗਦਾ ਕਿ ਅਸੀਂ ਅਪਰੋਪਰੀਏਟ ਜਗ੍ਹਾ ਤੇ ਇਹਦਾ ਮੁੱਦਾ ਉਠਾ ਕੇ ਉਹਨਾਂ ਦੀ ਸਪੋਰਟ ਦੇ ਵਿੱਚ ਆਵਾਂਗੇ।
ਹਾਂ, ਜੇ ਗੱਲ ਹੁਣ ਆਪਾਂ ਕਰ ਲਈ ਜਾਵੇ ਲੁਧਿਆਣੇ, ਕਿਉਂਕਿ ਜਿਹੜੇ ਗੋਗੀ ਸੀਗੇ, ਪੱਛਮੀ ਸੀਟ ਤੋਂ ਵਿਧਾਇਕ ਸੀ, ਉਹਨਾਂ ਦੀ ਦੁਖਦ ਜਿਹੜੀ ਮੌਤ ਹੋਈ ਹੈ ਔਰ ਹੁਣ ਜਿਹੜਾ ਬਾਈ ਇਲੈਕਸ਼ਨ ਵੀ ਹੋਣ ਜਾਣੇ ਆ, ਤੇ ਕਿਵੇਂ ਦੇਖਦੇ ਹੋ ਇਸ ਵਾਰ congress ਜਿਹੜਾ ਭਾਰਤ ਭੂਸ਼ਣ ਆਸ਼ੂ ਨੂੰ ਉੱਥੋਂ ਦੀ ਸੀਟ ਤੋਂ ਚੋਣਾਂ ਲੜਾਉਣ?
ਨਹੀਂ ਦੇਖੋ, ਉਸੇ ਸੀਟ ਤੋਂ ਲੜਦੇ ਹੈਗੇ ਆ, ਬਾਕੀ ਇਹ ਫੈਸਲਾ ਜਿਹੜਾ ਆ ਉਹ ਸਾਡੀ ਪਾਰਟੀ ਦਾ ਹੈਗਾ। ਸੋ ਪਾਰਟੀ ਉਹਦੇ ਵਿੱਚ ਜੋ ਜੋ ਵੀ ਠੀਕ ਸਮਝੂਗੀ, ਅਸੈਸ ਕਰਕੇ, ਮੇਰਾ ਖਿਆਲ ਹੈ ਕਿ ਉਸ ਬੰਦੇ ਨੂੰ ਜਿਹੜਾ ਚੋਣ ਹੈ ਉੱਥੇ ਲੜਾਈ ਜਾਊਗੀ।
ਤੇ ਕੀ ਦੇਖਦੇ ਹੋ ਕਿ ਪਾਰਟੀ ਜਿਹੜਾ ਉਹਨਾਂ ਦੇ ਨਾਂ ਤੇ ਮੋਹਰ ਲਗਾਏਗੀ
ਮੈਨੂੰ ਲੱਗਦਾ ਤਾਂ ਹੈ
ਕਿ ਪਾਰਟੀ ਅਜੇ ਮੰਥਨ ਕਰੇਗੀ, ਫਿਰ ਕੋਈ ਕਮੇਟੀ ਬਣਾਈ ਜਾਏਗੀ?
ਨਹੀਂ ਦੇਖੋ, ਅਸੈਸ ਕਰੂਗੀ, ਅਸੈਸ ਕਰਕੇ ਉਹਦੇ ਤੋਂ ਬਾਅਦ ਜਿਹੜਾ ਆ ਉਹ ਕੈਂਡੀਡੇਟ।
ਕਿਉਂਕਿ ਖੁੱਲ੍ਹ ਕੇ ਇਸ ਬਾਰੇ ਕੋਈ ਬੋਲ ਨਹੀਂ ਰਿਹਾ ਹੈ congress ਤੋਂ ਵੀ।
ਨਹੀਂ, ਹਜੇ ਮੇਰਾ ਖਿਆਲ ਹੈ ਹਜੇ ਜਿੰਨਾ ਚਿਰ ਨੋਟੀਫਿਕੇਸ਼ਨ ਨਹੀਂ ਹੁੰਦੀ, ਹਜੇ ਤਾਂ ਪ੍ਰੀਲਿਮਿਨਰੀ ਨੋਟੀਫਿਕੇਸ਼ਨ ਹੋਈ ਆ ਕਿ ਇਹ ਸੀਟ ਹੈ ਵੇਕੈਂਟ ਹੋਈ ਆ, ਲੇਕਿਨ ਉਹਦੇ ਤੋਂ ਬਾਅਦ ਵਿਦਇਨ 6 ਮੰਥ ਜਿਹੜਾ ਉਹਦੇ ਤੇ ਇਲੈਕਸ਼ਨ ਜਿਹੜਾ ਹੁੰਦਾ ਹੈ।
ਬਿਲਕੁਲ, ਜੇ ਅਕਾਲੀ ਦਲ ਦੀ ਗੱਲ ਕੀਤੀ ਹੈ, ਅਕਾਲੀ ਦਲ ਦੇ ਸੁਖਬੀਰ ਬਾਦਲ ਜਿਹੜੇ ਪ੍ਰਧਾਨਗੀ ਤੋਂ ਅਸਤੀਫਾ ਦੇ ਗਏ, ਲੇਕਿਨ ਹਜੇ ਵੀ 2 ਫੁੱਟ ਜਿਹੜੀ ਚੱਲਦੀ ਪਈ ਹੈ, ਇੱਕ ਬਾਗੀ ਧੜਾ ਹਜੇ ਵੀ ਜਿਹੜਾ ਉਹਨਾਂ ਦੇ ਅਗੇਂਸਟ ਚੱਲਦਾ ਨਜ਼ਰ ਆ ਰਿਹਾ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਫਿਰ ਦੁਬਾਰਾ ਮਿਲੇ ਨੇ, ਫਿਰ ਉਹਨਾਂ ਨੇ ਆਪਣੀ ਡਿਮਾਂਡ ਰੱਖੀਆਂ ਨੇ, ਤੇ ਕਿਵੇਂ ਦੇਖਦੇ ਹੋ ਕਿ ਮੁੜਜੋੜ ਇੱਕ ਹੋਊਗਾ, ਕਿਉਂਕਿ 27 ਚ ਵੀ ਚੋਣਾਂ ਹੈ, ਕਿ ਅਕਾਲੀ ਦਲ ਮਜ਼ਬੂਤ ਹੁੰਦਾ ਦਿਖਾਈ ਦੇਗਾ?
ਦੇਖੋ, ਮੈਂ ਜਦੋਂ ਵੀ ਗੱਲ ਕਰਦਾ ਇੰਟਰਨਲ ਡੈਮੋਕ੍ਰੇਸੀ ਦੀ, ਉਹ ਇਸ ਕਰਕੇ ਕਰਦਾ, ਜਿਹੜਾ ਸਮਾਂ ਹੁੰਦਾ ਉਹਦੇ ਤੇ ਬਹੁਤ ਬੰਦੇ ਜਿਹੜੇ ਆ ਉਹ ਚੁੱਪੀ ਧਾਰ ਜਾਂਦੇ ਆ, ਖਾਸ ਕਰਕੇ ਪਾਵਰ ਦੇ ਖਿਲਾਫ। ਇਹ ਉਦੋਂ ਵੀ ਉਸ ਚੀਜ਼ ਦਾ ਹਿੱਸਾ ਸੀ, ਅਕਾਲੀ ਦਲ ਦਾ ਹਿੱਸਾ ਸੀ ਇਹ, ਉਹਦੇ ਵਿੱਚ ਮਿਨਿਸਟਰਸ ਵੀ ਸੀ, ਐਮਐਲਏਜ਼ ਵੀ ਸੀਗੇ। ਤਾਂ ਮੈਨੂੰ ਲੱਗਦਾ ਕਿ ਉਦੋਂ ਇਹ ਬਿਲਕੁਲ ਨਹੀਂ ਬੋਲੇ ਤੇ ਹੁਣ ਬੋਲਣ ਦਾ ਕੋਈ ਬਹੁਤਾ ਫਾਇਦਾ ਨਹੀਂ, ਕਿਉਂਕਿ ਪਬਲਿਕ ਦੇ ਵਿੱਚ ਔਰ ਅਦਰਵਾਈਜ਼ ਜਿਹੜੀ ਇਮੇਜ ਆ ਉਹ ਕੋਈ ਬਹੁਤਾ ਜ਼ਿਆਦਾ ਚੰਗੀ ਨਹੀਂ ਜਾਂਦੀ।
ਤੇ ਕਿਤੇ ਲੱਗਦਾ ਹੈਗਾ ਕਿ ਅਕਾਲੀ ਦਲ ਦੀ ਹੁਣ ਜਿਹੜੀ ਸਥਿਤੀ ਸੁਧਰੇਗੀ ਜਾਂ ਫਿਰ ਹੋਰ ਡਾਊਨ ਜਾਏਗਾ? ਕਿਉਂਕਿ ਜਿਹੜੀ ਹਜੇ ਤੱਕ ਤਸਵੀਰਾਂ ਨਜ਼ਰ ਆ ਰਹੀਆਂ, ਜੋ ਉਹਨਾਂ ਦੀ ਸਮਝ ਆ ਰਹੀ ਹੈ, ਲੇਕਿਨ ਹਜੇ ਲੱਗ ਨਹੀਂ ਰਿਹਾ ਕਿ ਇਕਜੁੱਟ ਹੁੰਦੇ ਨਜ਼ਰ ਆ ਰਹੇ।
ਹਜੇ ਮੈਨੂੰ ਲੱਗਦਾ ਹਜੇ ਕੋਈ ਅਕਾਲੀ ਦਲ ਦਾ ਕੋਈ ਚਿਹਰਾ ਮੋਹਰਾ ਨਿਕਲ ਨਹੀਂ ਰਿਹਾ ਔਰ ਮੈਨੂੰ ਲੱਗਦਾ ਆਉਣ ਵਾਲੇ ਨੀਅਰ ਫਿਊਚਰ ਦੇ ਵਿੱਚ ਵੀ ਹਜੇ ਕੋਈ ਬਹੁਤੇ ਇਸ ਗੱਲ ਦੀ ਆਸ ਨਹੀਂ ਹੈ।
ਜੇ ਗੱਲ ਕੀਤੀ ਜਾਵੇ ਸਾਡੇ ਹਾਕੀ ਖਿਡਾਰੀ ਜਿਹੜੇ ਨੇ, ਖਾਸ ਕਰ ਚਾਹੇ ਜਲੰਧਰ ਤੋਂ, ਅੰਮ੍ਰਿਤਸਰ ਤੋਂ ਨੇ, ਕਿਉਂਕਿ ਜਿਹੜੇ ਹਾਕੀ ਕੈਪਟਨ ਨੇ ਉਹਨਾਂ ਨੂੰ ਵੀ ਅਵਾਰਡ ਮਿਲਿਆ, ਅਰਜੁਨ ਅਵਾਰਡ ਸੁਖਜੀਤ ਸਿੰਘ ਨੂੰ ਵੀ ਮਿਲਿਆ, ਉਹਨਾਂ ਨੂੰ ਕਿਵੇਂ ਦੇਖਦੇ ਹੋ ਉਹਨਾਂ ਦੀ ਅਚੀਵਮੈਂਟ ਨੂੰ? ਤੇ ਉਹਨਾਂ ਦੇ ਫਾਦਰ ਵੱਲੋਂ ਇਹ ਕਿਹਾ ਗਿਆ ਕਿ ਹੁਣ ਜਿਹੜਾ ਪੰਜਾਬ ਸਰਕਾਰ ਹੈ ਉਹਨਾਂ ਨੂੰ ਡੀਐਸਪੀ ਦੀ ਨੌਕਰੀ ਦੇਵੇ ਪੰਜਾਬ ਪੁਲਿਸ 'ਚ।
ਨਹੀਂ, ਮੈਨੂੰ ਲੱਗਦਾ ਇਹ ਸਾਰੇ ਮੁੰਡੇ ਲਗਭਗ ਡੀਐਸਪੀ ਆ, ਜੇ ਕੋਈ ਨਹੀਂ ਹੈਗਾ।
ਜਰਮਨਪ੍ਰੀਤ ਸਿੰਘ ਨਹੀਂ ਹੈ, ਸੁਖਜੀਤ ਸਿੰਘ ਨਹੀਂ ਹੈ।
ਨਹੀਂ, ਉਹਦੇ ਵਿੱਚ ਮੈਨੂੰ ਲੱਗਦਾ ਉਦੋਂ ਸ਼ਾਇਦ ਉਹਨਾਂ ਨੇ ਅਪਲਾਈ ਨਹੀਂ ਸੀ ਕੀਤਾ ਜਾਂ ਲੇਟ ਸਟੇਜ ਵਾਲੇ ਹੈਗੇ, ਕਿਉਂਕਿ ਇਹ ਨੌਕਰੀਆਂ ਤਾਂ ਸਾਡੇ ਹੀ ਸਮੇਂ ਤੇ ਦਿੱਤੀਆਂ ਗਈਆਂ ਸੀ, ਐਗਜ਼ੀਕਿਊਸ਼ਨ ਭਾਵੇਂ ਬਾਅਦ ਵਿੱਚ ਹੋਈ ਆ। ਸੋ ਮੈਨੂੰ ਨਹੀਂ ਲੱਗਦਾ ਕਿ ਜਿਹੜਾ ਵੀ ਕੋਈ ਡਿਜ਼ਰਵਿੰਗ ਪਲੇਅਰ ਹੈਗਾ ਉਹਨੂੰ ਜਿਹੜਾ ਉਹਦੇ ਪੈਰਾਮੀਟਰਸ ਬਣੇ ਹੋਏ ਆ ਗਵਰਨਮੈਂਟ ਦੇ ਵਿੱਚ, ਮੇਰਾ ਖਿਆਲ ਉਹਦੇ ਮੁਤਾਬਕ ਨੌਕਰੀ ਜ਼ਰੂਰ ਦੇਣੀ ਚਾਹੀਦੀ ਹੈ।
ਲੇਕਿਨ ਅਚੀਵਮੈਂਟ ਕਿਵੇਂ ਦੇਖਦੇ ਹੋ? ਕਿਉਂਕਿ ਹਾਕੀ ਜਿਹੜੀ ਹੈ ਹੁਣ ਅੱਗੇ ਨਾਲੋਂ ਤੁਹਾਨੂੰ ਲੱਗ ਰਿਹਾ ਕਿ ਪ੍ਰਫੁੱਲਤ ਹੋ ਚੁੱਕੀ ਹੈ?
ਨਹੀਂ, ਅਚੀਵਮੈਂਟ ਨਹੀਂ, ਡੈਫੀਨੇਟਲੀ ਸਾਡੀ ਹਾਕੀ ਦੀ ਟੀਮ ਜਿਹੜੀ ਹੈਗੀ ਆ ਉਹ ਦੁਬਾਰਾ ਰਿਵਾਈਵ ਹੋਈ ਆ ਔਰ ਉਹਦੇ ਵਿੱਚ ਪੰਜਾਬ ਦੀ ਮੇਜਰ ਕੰਟਰੀਬਿਊਸ਼ਨ ਹੈਗੀ ਆ।
ਕਿਉਂਕਿ ਪੰਜਾਬ ਦੇ ਖਿਡਾਰੀ ਸਭ ਤੋਂ ਜ਼ਿਆਦਾ ਨੇ ਟੀਮ।
ਬਿਲਕੁਲ, ਡੈਫੀਨੇਟਲੀ ਪੰਜਾਬ ਦੀ ਹੀ ਜਿਹੜੀ ਮੇਜਰ ਉਹਦੇ ਵਿੱਚ ਕੰਟਰੀਬਿਊਸ਼ਨ ਹੈ।
ਇੱਕ ਆਖਰੀ ਸਵਾਲ ਮੇਰਾ, ਕੰਗਨਾ ਰਣੌਤ ਨੂੰ ਲੈ ਕੇ ਪੰਜਾਬ ਭਰ 'ਚ ਵਿਰੋਧ ਹੋਇਆ, ਐਸਜੀਪੀਸੀ ਨੇ ਕੀਤਾ, ਸਿੱਖ ਜਥੇਬੰਦੀਆਂ ਨੇ ਕੀਤਾ, ਉਹ ਕਹਿ ਰਹੇ ਫਿਲਮ ਨਹੀਂ ਲੱਗੀ। ਉੱਤੋਂ ਕੰਗਨਾ ਰਣੌਤ ਦਾ ਕਮੈਂਟ ਆਉਂਦਾ ਕਿ ਮੈਨੂੰ ਜਿਹੜੀ ਹਰਾਸਮੈਂਟ ਕੀਤੀ ਜਾ ਰਹੀ ਹੈ ਪੰਜਾਬ ਦੇ ਲੋਕਾਂ ਵੱਲੋਂ।
ਇਹੋ ਜਿਹੀ ਗੱਲ ਨਹੀਂ, ਦੇਖੋ ਕੰਗਨਾ ਰਣੌਤ ਹਮੇਸ਼ਾ ਕੋਈ ਬਹੁਤਾ ਸਮਾਜਿਕ ਇਸ਼ੂ ਜਿਹਦੇ ਨਾਲ ਸਮਾਜ ਜੁੜਦਾ ਹੋਵੇ, ਇਹੋ ਜਿਹੇ ਇਸ਼ੂਜ਼ ਤੇ ਕੰਮ ਨਹੀਂ ਕਰਦੇ ਉਹ, ਕਿਉਂਕਿ ਵੈਸੇ
ਪਰ ਉਹਨਾਂ ਦੀ ਫਿਲਮ ਐਮਰਜੈਂਸੀ ਕਿਵੇਂ ਦੇਖ ਰਹੇ ਹੋ?
ਤਾਂ ਬੀਜੇਪੀ ਜਿਹੜੀ ਆ ਉਹ ਇਹਨਾਂ ਗੱਲਾਂ ਨੂੰ ਹੀ ਪ੍ਰਮੋਟ ਕਰਦੀ ਆ, ਪਰ ਮੈਨੂੰ ਲੱਗਦਾ ਦੇਖੋ ਕਰੈਕਟਰ ਅਸੈਸੀਨੇਸ਼ਨ ਕਿਸੇ ਵੀ ਕੌਮ ਦੀ, ਕਿਸੇ ਵੀ ਸੈਗਮੈਂਟ ਦੀ ਨਹੀਂ ਕਰਨੀ ਚਾਹੀਦੀ।
ਐਮਰਜੈਂਸੀ ਫਿਲਮ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਐਮਰਜੈਂਸੀ ਜਦੋਂ ਲੱਗੀ ਸੀ ਉਦੋਂ ਹਾਲਾਤ ਬੜੇ ਖਰਾਬ ਸੀਗੇ ਪੰਜਾਬ 'ਚ।
ਦੇਖੋ ਉਹਦੇ ਵਿੱਚ ਉਹਦੇ ਵਿੱਚ ਹਾਲਾਤ ਖਰਾਬ ਸੀ, ਲੇਕਿਨ ਉਹਦੇ ਵਿੱਚ ਜਿਹੜਾ ਕਰੈਕਟਰ ਜਿਹੜਾ ਖਾਸ ਕਰਕੇ ਸਿੱਖਾਂ ਦਾ ਦਿਖਾਇਆ ਗਿਆ ਉਹ ਬਹੁਤ ਚੰਗਾ ਨਹੀਂ ਦਿਖਾਇਆ ਗਿਆ। ਲੇਕਿਨ ਹਮੇਸ਼ਾ ਜਿਹੜਾ ਸਿੱਖ ਕਰੈਕਟਰ ਆ ਜਾਂ ਪੰਜਾਬੀ ਕਰੈਕਟਰ ਆ, ਮੈਂ ਲਾਰਜਰ ਟਰਮ ਦੇ ਵਿੱਚ ਕਹਿ ਸਕਦਾ।
ਤੁਸੀਂ ਕੰਗਨਾ ਰਣੌਤ ਬੀਜੇਪੀ ਐਮਪੀ ਹੈ, ਕੋਈ ਰਾਏ ਦੇਣਾ ਚਾਹੋਗੇ ਐਜ਼ ਏ congress ਐਮਐਲਏ?
ਨਹੀਂ, ਮੈਂ ਉਹਨੂੰ ਕਿਉਂਕਿ ਉਹ ਬੇਸਿਕਲੀ ਮੈਨੂੰ ਕਦੀ ਵੀ ਇਹ ਲੱਗਿਆ ਨਹੀਂ ਹੈ ਕਿ ਦੇਖੋ ਜਿਹੜਾ ਕਲਾਕਾਰ ਹੁੰਦਾ ਉਹ ਹਮੇਸ਼ਾ ਸਮਾਜ ਦੇ ਇਸ਼ੂਜ਼ ਨੂੰ ਲੈ ਕੇ ਤੇ ਸਮਾਜ ਦੀ ਭਲਾਈ ਲਈ ਕੰਮ ਕਰਦਾ, ਲੇਕਿਨ ਇਹ ਇਹੋ ਜਿਹੇ ਸਾਡੇ ਐਕਟਰ ਹੈਗੇ ਆ ਜਿਹੜੇ ਹਮੇਸ਼ਾ ਸਮਾਜ ਨੂੰ ਤੋੜਨ ਦਾ ਔਰ ਸਮਾਜ ਦੇ ਵਿੱਚ ਵਖਰੇਵਾਂ ਪਾਉਣ ਦਾ ਕਿਤੇ ਨਾ ਕਿਤੇ ਕੰਮ ਕਰਦੇ ਆ। ਸੋ ਮੈਨੂੰ ਲੱਗਦਾ ਉਹ ਹੋ ਸਕਦਾ ਕਈ ਵਾਰੀ ਪਬਲਿਸਿਟੀ ਵੀ, ਕਈ ਵਾਰੀ ਅਸੀਂ ਫਿਲਮਾਂ ਫੁਲਮਾਂ ਦੀ ਦੇਖਦੇ ਹੈਗੇ ਆ, ਉਹ ਗੱਲ ਸਮਝ ਆਉਂਦੀ ਆ, ਕਿਉਂਕਿ ਜਿਹੜੀ ਨੈਗੇਟਿਵਿਟੀ ਹੈਗੀ ਆ ਮੈਨੂੰ ਲੱਗਦਾ ਉਹਨੂੰ ਗਰੇਜ਼ ਕਰਨਾ ਚਾਹੀਦਾ।
ਪੋਲਿਟਿਕਸ ਸਮਝ ਆਉਂਦੀ ਹੈ ਕੋਈ?
ਚੰਗੇ ਐਕਟਰ ਨੂੰ, ਚੰਗੇ ਖਿਡਾਰੀਆਂ ਨੂੰ ਇਹ ਅੰਬੈਸਡਰ ਬਣਨਾ ਚਾਹੀਦਾ ਔਰ ਸਮਾਜ ਦੇ ਵਿੱਚ ਇੱਕ ਵਧੀਆ ਸੁਨੇਹਾ ਜਿਹੜਾ ਦੇਣਾ ਚਾਹੀਦਾ।
ਬਿਲਕੁਲ, ਬਹੁਤ ਬਹੁਤ ਸ਼ੁਕਰੀਆ। ਸੋ ਇਹ ਸਨ ਸਾਡੇ ਨਾਲ ਜਲੰਧਰ ਕੈਂਟ ਤੋਂ ਵਿਧਾਇਕ Pargat Singh ਹੋਣੀ। ਇਹਨਾਂ ਨੇ ਕਿਹਾ ਹੈ ਕਿ ਜਿਹੜੇ ਪੰਜਾਬ ਦੇ ਵਿੱਚ ਖਾਸ ਕਰ ਜਿਹੜਾ ਕਿਸਾਨਾਂ ਦਾ ਮਸਲਾ ਚੱਲ ਰਿਹਾ ਹੈ, ਉਹਨਾਂ ਨੇ ਕਿਹਾ ਹੈ ਕਿ ਜਿਹੜਾ ਇਹਨੂੰ ਦੇਖਣਾ ਚਾਹੀਦਾ ਹੈਗਾ ਆ ਔਰ ਜਿਹੜਾ ਪ੍ਰੋਟੈਸਟ ਉਹਨਾਂ ਦਾ ਕਰਨਾ ਰਾਈਟ ਵੀ ਹੈ ਔਰ ਵੱਖ-ਵੱਖ ਮੁੱਦਿਆਂ ਦੇ ਹੋਰ ਵੀ ਉਹਨਾਂ ਨੇ ਜਿਹੜਾ ਸੁਝਾਅ ਦਿੱਤੇ ਨੇ। ਤੇ ਕਿਤੇ ਨਾ ਕਿਤੇ ਉਹਨਾਂ ਨੇ ਇਹ ਵੀ ਕਿਹਾ ਹੈਗਾ ਕਿ ਜਿਹੜਾ ਕੇਜਰੀਵਾਲ ਤੇ ਹਮਲਾ ਹੁੰਦਾ, ਉਹ ਸਿਰਫ ਚੋਣਾਂ 'ਚ ਹੀ ਕਿਉਂ ਹੁੰਦਾ, ਕਿਤੇ ਨਾ ਕਿਤੇ ਸਵਾਲ ਵੀ ਖੜਾ ਕੀਤਾ ਨੇ। ਫਿਲਹਾਲ ਤੁਸੀਂ ਜੁੜੇ ਰਹੋ Punjab Tak ਦੇ ਲਈ। ਕੈਮਰਾਮੈਨ ਗੈਵੀ ਦੇ ਨਾਲ ਦਵਿੰਦਰ ਕੁਮਾਰ, ਜਲੰਧਰ।